ਪਾਣੀ ਵਿਵਾਦ ਦੇ ਵਿਚਾਲੇ ਇੱਕੋ ਮੰਚ ਤੇ ਦਿਖੇ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ। ਨਸ਼ੇ ਦੇ ਖਿਲਾਫ ਜਾਗਰੂਕਤਾ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਭਗਵੰਤ ਮਾਨ ਅਤੇ ਨਾਇਬ ਸੈਣੀ। ਚਰਨਜੀਤ ਚੰਨੀ ਨੇ ਸਰਜੀਕਲ ਸਟ੍ਰਾਈਕ ਤੇ ਚੁੱਕੇ ਸਵਾਲ, ਬੋਲੇ ਕਿੱਥੇ ਹੋਈ ਸੀ ਸਟ੍ਰਾਈਕ, ਕਿਸੇ ਨੂੰ ਨਹੀਂ ਦਿਖੀ। ਸਾਡੇ ਦੇਸ਼ ਦੇ ਵਿੱਚ ਕੋਈ ਬੰਬ ਡਿੱਗੇਗਾ ਤਾਂ ਕੀ ਪਤਾ ਨਹੀਂ ਲੱਗੇਗਾ। ਬਵਾਲ ਹੋਣ ਤੋਂ ਬਾਅਦ ਦਿੱਤੀ ਸਫਾਈ। ਚੰਨੀ ਦੇ ਬਿਆਨ ਤੇ ਬੀਜੇਪੀ ਨੇ ਘੇਰੀ ਕਾਂਗਰਸ, ਕਿਹਾ ਕਾਂਗਰਸ ਦੀ ਪਹਿਚਾਣ ਕਰੋ ਫੌਜ ਦਾ ਅਪਮਾਨ, ਜੇ ਯਕੀਨ ਨਹੀਂ ਤਾਂ ਪਾਕਿਸਤਾਨ ਜਾ ਕੇ ਚੈੱਕ ਕਰ ਲਵੇ ਕਾਂਗਰਸ। ਹਰਿਆਣਾ ਨੂੰ ਵਾਧੂ ਪਾਣੀ ਦਿੱਤੇ ਜਾਣ ਤੇ ਅੱਜ ਹੋ ਸਕਦਾ ਹੈ ਫਾਈਨਲ ਫੈਸਲਾ। ਕੇਂਦਰ ਦੀ ਸਲਾਹ ਤੋਂ ਬਾਅਦ ਅੱਜ ਸ਼ਾਮ ਪੰਜ ਵਜੇ ਬੀਬੀਐਮਬੀ ਦੀ ਬੈਠਕ। ਕੇਂਦਰ ਨੇ ਹਰਿਆਣਾ ਨੂੰ ਪੰਤਾਲੀ ਸੌ ਕਿਊਸਿਕ ਵਾਧੂ ਪਾਣੀ ਦੇਣ ਦੀ ਦਿੱਤੀ ਹੈ ਸਲਾਹ। ਮੁਜ਼ੱਫਰਨਗਰ 'ਚ ਹੋਈ ਧੱਕਾ ਮੁੱਕੀ ਅਤੇ ਪਗੜੀ ਉਛਲਣ ਤੇ ਭੜਕੇ ਰਾਕੇਸ਼ ਟਿਕੈਤ, ਬੋਲੇ ਨਾਗਪੁਰੀ ਏਜੰਡੇ ਵਾਲੇ ਲੋਕ ਬਣੇ ਨੇ ਨਵੇਂ ਹਿੰਦੂ, ਇਹਨਾਂ ਨੂੰ ਨਾ ਦੇਸ਼ ਦੀ ਸਮਝ ਤੇ ਨਾ ਹੀ ਇਤਿਹਾਸ ਦਾ ਗਿਆ ਇਤਿਹਾਸ ਦਾ ਗਿਆਨ।
ਬਹੁਤ ਕੁਛ ਹੈ, ਖਜ਼ਾਨਾ ਸਾਡੇ ਕੋਲੇ ਬੜਾ ਵੱਡਾ ਹੈ, ਪੂਰੀ ਦੁਨੀਆ ਕੋਲੇ ਇੰਨਾ ਦਾ ਖਜ਼ਾਨਾ ਸ਼ਬਦਾਂ ਦਾ ਹੋਵੇ ਭਾਵੇਂ ਭਾਵੇਂ ਸਾਨੂੰ ਸਾਡੇ ਜਿਹੜੇ ਰੋਲ ਮਾਡਲ ਨੇ ਉਹਨਾਂ ਦਾ ਹੋਵੇ। ਸੋ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਕਿਹਾ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਸੋ ਦੋਸਤੋ, ਜੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ ਤਾਂ ਫਿਰ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇੱਕ ਨਰੋਏ ਔਰ ਤਕੜੇ ਔਰ ਸਿਹਤਮੰਦ ਪੰਜਾਬ, ਸਿਹਤਮੰਦ ਹਰਿਆਣਾ, ਸਿਹਤਮੰਦ chandigarh ਦੀ ਸਿਰਜਣਾ ਕਰੀਏ ਤਾਂ ਭਾਰਤ ਪੂਰਾ ਸਿਹਤਮੰਦ ਹੋ ਜਾਊਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है मिलते रहे तो जिंदा रहेंगे। ਜਦੋਂ ਮਰਜ਼ੀ ਮਿਲ ਲਿਓ, ਜਦੋਂ ਮਰਜ਼ੀ ਕੋਈ ਗਾਈਡੈਂਸ ਲੈਣੀ ਹੈ, ਕਿਸ ਰਾਜਪਾਲ ਸਾਹਿਬ ਦੇ ਦਰਵਾਜ਼ੇ ਖੁੱਲੇ ਆ, ਹਰਿਆਣਾ ਰਾਜਪਾਲ ਦੇ ਦਰਵਾਜ਼ੇ ਖੁੱਲੇ ਆ, ਸਾਡੇ ਦਰਵਾਜ਼ੇ ਖੁੱਲੇ ਆ, ਜਦੋਂ ਮਰਜ਼ੀ ਕੋਈ ਕਿਸੇ ਕਿਸਮ ਦੀ ਵੀ ਹੈਲਪ ਚਾਹੀਦੀ ਹੋਈ, ਵੀ are there, ਅਸੀਂ ਤੁਹਾਡਾ ਸਾਥ ਦੇਵਾਂਗੇ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
बहुत बहुत धन्यवाद सर, आपके अमूल्य और ऊर्जा से भरे हुए विचारों के लिए। कहते हैं धर्मो ही उत्थान हेतु मानवस्य परम शुभम। मनुष्य के उत्थान का सिर्फ धर्म ही साधन है, उनके नाम अलग हो सकते हैं।
ਮਾਨ ਤੇ ਹਰਿਆਣਾ ਦੇ CM nayab saini ਦਰਅਸਲ ਡਰੱਗਸ ਦੇ ਖਿਲਾਫ, ਨਸ਼ੇ ਦੇ ਖਿਲਾਫ ਜੋ ਕਿ ਅੱਜ ਯਾਤਰਾ ਕੱਢੀ ਗਈ ਹੈ chandigarh ਦੇ, ਜਿਸ ਦੀ ਅਗਵਾਈ ਪੰਜਾਬ ਦੇ ਗਵਰਨਰ ਤੇ chandigarh ਦੇ ਪ੍ਰਸ਼ਾਸਕ gulab chand kataria ਦੇ ਵੱਲੋਂ ਕੀਤੀ ਗਈ ਹੈ।
बहुत ही आदर और सम्मान के साथ धर्म मंडल के
ਉਹ ਵੀ ਮੰਚ ਤੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਪਾਣੀ ਵਾਲਾ ਵਿਵਾਦ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਲਗਾਤਾਰ ਭਖਦਾ ਹੋਇਆ, ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਕੱਲ ਇਸੇ ਮੁੱਦੇ ਤੇ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਦੀ ਆਲ ਪਾਰਟੀ ਮੀਟਿੰਗ ਹੋਈ। ਅੱਜ ਹਰਿਆਣਾ ਦੇ ਵੱਲੋਂ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ। ਇਸ ਦੇ ਵਿਚਾਲੇ ਬੀਬੀਐਮਬੀ ਦੀ ਵੀ ਸ਼ਾਮ ਨੂੰ ਪੰਜ ਵਜੇ ਜੋ ਕਿ ਮੀਟਿੰਗ ਹੈ, ਉਸ ਦੇ ਵਿੱਚ ਜਿਹੜਾ ਕਿ ਵੱਡਾ ਕੋਈ ਫੈਸਲਾ ਪਾਣੀ ਦੇਣ ਨੂੰ ਲੈ ਕੇ ਲਿਆ ਜਾ ਸਕਦਾ। ਤੇ ਇਸ ਦੇ ਵਿਚਾਲੇ ਇੱਕੋ ਮੰਚ ਤੇ ਦੋਵੇਂ ਸੂਬੇ ਯਾਨੀ ਕਿ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਤੇ ਭਗਵੰਤ ਮਾਨ ਆ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਇਸ ਦੇ ਵਿਚਾਲੇ ਹੀ ਹਰਿਆਣਾ ਦੇ ਗਵਰਨਰ ਵੀ ਪਹੁੰਚੇ। ਪੰਜਾਬ ਦੇ ਗਵਰਨਰ gulab chand kataria ਦੇ ਵੱਲੋਂ ਇਸ ਪੂਰੀ ਯਾਤਰਾ ਦੀ ਅਗਵਾਈ ਕੀਤੀ ਗਈ।
ਦੇ ਵਿੱਚ ਅਸੀਂ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਗਵਰਨਰ ਸਾਹਿਬ ਵੀ ਉਹਦੇ ਵਿੱਚ ਜਾਂਦੇ ਰਹਿੰਦੇ ਆ। ਸੋ ਅਸੀਂ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਉਹਦਾ ਬਹੁਤ ਵੱਡਾ ਅਸਰ ਪੈ ਰਿਹਾ। ਔਰ ਜਿਹੜੇ ਨਸ਼ਾ ਤਸਕਰ ਸੀ, ਜਿਹੜੇ ਵੇਚਦੇ ਸੀ, ਉਹ ਜਦੋਂ ਪੁਲਿਸ ਜਾਂਦੀ ਹੈ ਪਿੰਡ 'ਚ, ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ ਆ। ਤੇ ਅਸੀਂ ਉਹਨਾਂ ਘਰਾਂ ਦੀ ਵੀਡੀਓ ਬਣਾ ਲੈਂਦੇ ਹਾਂ। ਜਿਹੜੇ ਭੱਜ ਗਏ, ਇਹਦਾ ਮਤਲਬ ਉਹਨਾਂ ਨੇ ਆਪ ਹੀ ਦੱਸਤਾ ਕਿ ਅਸੀਂ ਨਸ਼ਾ ਵੇਚਦੇ ਹਾਂ। ਭੱਜਣ ਦੀ ਲੋੜ ਕੀ ਸੀ? ਸੱਚੇ ਬੰਦੇ ਨੂੰ ਭੱਜਣ ਦੀ ਕੀ ਲੋੜ ਹੈ ਜੇ ਨਹੀਂ ਇਦਾਂ ਦਾ ਹੁੰਦਾ? ਸੋ ਇਸ ਕਰਕੇ ਭਗਤ ਸਿੰਘ ਨੇ ਕਿਹਾ ਸੀ, ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਲਾਈਨਾਂ ਨੇ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਜਦੋਂ ਇਨਕਲਾਬ ਆ ਜਾਏ, ਜਦੋਂ ਕਿਸੇ ਗੱਲ ਦਾ ਇਨਕਲਾਬ ਆ ਜਾਏ, ਨਸ਼ਿਆਂ ਵਿਰੁੱਧ ਇਨਕਲਾਬ ਅੱਜ ਮੈਨੂੰ chandigarh ਦੇ ਵਿੱਚ ਨਜ਼ਰ ਆ ਰਿਹਾ। ਗਵਰਨਰ ਸਾਹਿਬ ਦਾ ਬਹੁਤ ਧੰਨਵਾਦ ਹੈ, ਇਹਨੇ ਸਕੂਲਾਂ ਦੇ ਬੱਚੇ ਇਕੱਠੇ ਕੀਤੇ। ਮੈਨੂੰ ਪਤਾ ਧੁੱਪ ਉੱਪਰੋਂ ਜ਼ਿਆਦਾ ਹੈ, ਮੈਂ ਜ਼ਿਆਦਾ ਨਹੀਂ ਬੋਲੂੰਗਾ, ਪਰ ਇੰਨਾ ਮੈਨੂੰ ਪਤਾ ਹੈ ਕਿ ਅੱਜ ਜੋ ਤੁਸੀਂ ਸੰਕਲਪ ਲੈ ਕੇ ਜਾਓਗੇ, ਤੁਹਾਡੇ ਸੀਨੀਅਰ ਬੈਠੇ ਨੇ, ਤੁਹਾਡੇ ਟੀਚਰ ਬੈਠੇ ਨੇ, ਤੁਹਾਡੇ ਕੋਚ ਬੈਠੇ ਨੇ, ਤੁਹਾਡੇ ਮੈਂਟਰ ਬੈਠੇ ਨੇ, ਤੁਸੀਂ ਜਦੋਂ ਅੱਜ ਉਹਨਾਂ ਨਾਲ ਸਵਾਲ ਕਰੋਗੇ ਕਿ ਹਾਂਜੀ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਤਾਂ ਇੱਕ ਲਹਿਰ, ਲੋਕ ਲਹਿਰ ਪੈਦਾ ਹੋਊਗੀ।
हमारी बुद्धि, हमारी इंद्रिया, हमारी भावना, हमारी आत्मा, इन सब का नाश करता है, रीजनिंग माइंड को खत्म करता है। और भगवान महावीर ने कहा है, विवेक धम्मम आइए, अगर विवेक की चेतना ही
ਤਾਂ chandigarh ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਇਸ ਦੌਰਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਬੋਲਦਿਆਂ ਹੋਇਆਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਜੋ ਪੰਜਾਬ ਦੇ ਵਿੱਚ ਡਰੱਗਸ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਨਾਮ ਦੀ ਮੁਹਿੰਮ ਚਲਾਈ ਜਾ ਰਹੀ ਹੈ। ਹੁਣ ਤੱਕ ਜੋ ਕਿ ਡਰੱਗ ਤਸਕਰਾਂ ਤੇ ਸ਼ਿਕੰਜਾ ਕੱਸਿਆ ਗਿਆ, ਉਸ ਗੱਲ ਦਾ ਮੁੱਖ ਮੰਤਰੀ ਮਾਨ ਦੇ ਵੱਲੋਂ ਮੰਚ ਤੋਂ ਜ਼ਿਕਰ ਕੀਤਾ ਗਿਆ। ਤਾਂ chandigarh ਦੇ ਵਿੱਚ ਡਰੱਗਸ ਦੇ ਖਿਲਾਫ ਜੋ ਕਿ ਯਾਤਰਾ ਕੱਢੀ ਗਈ ਹੈ, ਤਾਂ ਇਸ ਯਾਤਰਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਲ ਹੋਏ ਨੇ। ਉੱਥੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ, ਕਿਉਂਕਿ ਜੇਕਰ ਟਾਈਮਿੰਗ ਦੀ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਵਾਲਾ ਮੁੱਦਾ ਜੋ ਕਿ ਇਹਨਾਂ ਦਿਨਾਂ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਹੈ। ਪੰਜਾਬ ਤੇ ਹਰਿਆਣਾ ਦੇ ਵਿਚਾਲੇ ਮੁੱਦਾ ਲਗਾਤਾਰ ਭਖਿਆ ਹੋਇਆ ਤੇ ਇਸ ਦੇ ਵਿਚਾਲੇ ਦੋਵੇਂ ਸੂਬਿਆਂ ਦੇ ਸੀਐਮ ਇੱਕ ਮੰਚ ਤੇ ਇਕੱਠੇ ਨਜ਼ਰ ਆਏ ਨੇ।
करके आज श्रीमती जी इंतजार कर रही थी, देखूं संकल्प निभाते हैं कि नहीं।
देखो, मैं चाहता हूं कि ये गवर्नर की पदयात्रा नहीं रहे, ये सबकी पदयात्रा बने, क्योंकि नशा जो है वो हरियाणा भी इससे परेशान है, राजस्थान भी परेशान है, पंजाब भी है और chandigarh भी, पर हम सबसे ज्यादा हैं। इसलिए कोशिश की है कि जनता इसको अपना अभियान कैसे बनाए। मेरा काम तो केवल प्रारंभ करने का था, बाकी इस कार्यक्रम को सफलता की ओर ले जाना ये जनता का ही काम है और वही कर रहे हैं। और इसीलिए आज दोनों मुख्यमंत्री, दोनों राज्यपाल, सब लोग आ रहे हैं, कई खिलाड़ी आ रहे हैं, कई अच्छे लोग जुड़ रहे हैं, दोनों एमपी साहब साथ चल रहे हैं राज्य, और मनीष जी कहीं बाहर हैं इसलिए उन्होंने मना किया कि मैं नहीं पहुंच पाऊंगा। धन्यवाद।
रिस्पॉन्स आपने कहा कि रिस्पॉन्स अच्छा आ रहा है, लेकिन क्योंकि लंबी यात्रा है, आपसे जल्दी बात खत्म करेंगे। फीडबैक आपको, जेन्युइन फीडबैक आप लेते भी हैं लोगों से, क्या मिला?
देखो, मैं सोचता हूँ बन रहा है, धीरे धीरे इसका टेम्पो बन रहा है, जनता और बच्चे इसको मन से स्वीकार कर रहे हैं।
बहुत बहुत शुक्रिया।
ਕਿਸੇ ਨਸ਼ੇ ਕਰਨ ਵਾਲੇ ਗੀਤਾਂ ਦੇ ਸਿੰਗਰ ਨੂੰ ਵੀ ਰੋਲ ਮਾਡਲ ਨਾ ਬਣਾਓ। ਜਿਹੜਾ ਨਸ਼ੇ ਦੇ ਪ੍ਰਮੋਸ਼ਨ ਦੇ ਗੀਤ ਗਾਉਂਦਾ ਉਹਨੂੰ ਵੀ ਰੋਲ ਮਾਡਲ ਨਾ ਬਣਾਓ। ਰੋਲ ਮਾਡਲ ਬਣਾਉਣਾ ਮਿਲਖਾ ਸਿੰਘ ਨੂੰ ਬਣਾਓ। ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਕੌਰ, ਜਿਹੜੀ ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹੈ, ਮੋਗੇ ਤੋਂ ਹੈ, ਰੋਲ ਮਾਡਲ ਬਣਾਉਣਾ ਉਹਨਾਂ ਨੂੰ ਬਣਾਓ। ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਸਿੰਘ, ਜਿਹੜਾ ਇੰਡੀਅਨ ਹਾਕੀ ਟੀਮ ਦਾ ਕੈਪਟਨ ਹੈ, ਸ਼ਮਸ਼ੇਰ, ਗੁਰਜੰਟ, ਜਰਮਨਪ੍ਰੀਤ, ਭਾਰਤ ਦੀ ਹਾਕੀ ਟੀਮ ਚ ਗਿਆਰਾਂ ਚੋਂ ਨੌਂ ਪਲੇਅਰ ਪੰਜਾਬ ਦੇ ਨੇ। ਜਿਸ ਤਰ੍ਹਾਂ ਸੰਧੂ ਸਾਹਿਬ ਨੇ ਕਿਹਾ, ਅਸੀਂ ਤਾਂ ਮੈਡਲ ਜਿੱਤਣ ਵਾਲੇ ਆ, ਅਸੀਂ ਫੌਜਾਂ 'ਚ ਭਰਤੀ ਹੋਣ ਲਈ ਮਸ਼ਹੂਰ ਆ, ਅਸੀਂ ਜਰਨੈਲਾਂ ਲਈ ਮਸ਼ਹੂਰ ਆ, ਅਸੀਂ ਕਰਨੈਲਾਂ ਲਈ ਮਸ਼ਹੂਰ ਆ, ਅਸੀਂ ਕੁਸ਼ਤੀਆਂ ਲਈ ਮਸ਼ਹੂਰ ਆ, ਕਬੱਡੀਆਂ ਲਈ ਮਸ਼ਹੂਰ ਆ, ਭੰਗੜੇ ਲਈ ਮਸ਼ਹੂਰ ਆ, ਪਰ ਸਾਡੀ ਮਸ਼ਹੂਰੀ ਉਹ ਕਿਤੇ ਫਿੱਕੀ ਪੈ ਗਈ ਸੀ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਜੇ ਪੰਜਾਬ ਜੇ ਮੁੰਦਰੀ ਦੇ ਵਿੱਚ ਨਗ ਫਿੱਕਾ ਹੋਵੇ, ਮੁੰਦਰੀ ਦੀ ਕੋਈ ਵੈਲਿਊ ਨਹੀਂ ਰਹਿੰਦੀ। ਇਸ ਨਗ ਨਗ ਦੀ ਆਪਾਂ ਚਮਕ ਫਿੱਕੀ ਨਹੀਂ ਪੈਣ ਦੇਣੀ। ਇਸ ਨਗ ਨੂੰ ਨਾ ਹੋਰ ਚਮਕਾਉਣਾ। ਪੰਜਾਬ ਚਮਕੂਗਾ, ਹਰਿਆਣਾ ਚਮਕੂਗਾ, chandigarh ਚਮਕੂਗਾ ਤਾਂ ਦੇਸ਼ ਚਮਕੂਗਾ, ਕਿਉਂਕਿ ਆਜ਼ਾਦੀ ਵੇਲੇ ਵੀ ਸਭ ਤੋਂ ਪਹਿਲਾਂ ਲੀਡ ਜਿਹੜੀ ਹੈ ਉਹ ਪੰਜਾਬ ਦੇ, ਉਦੋਂ ਪੰਜਾਬ ਇਕੱਠਾ ਹੀ ਹੁੰਦਾ ਸੀ ਹਰਿਆਣਾ ਨਾਲ, ਉਹ ਪੰਜਾਬ ਦੇ ਯੋਧਿਆਂ ਨੇ ਲਈ ਸੀ। ਸਾਡੇ ਕੋਲੇ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ ਵਰਗੀਆਂ ਐਗਜ਼ਾਮਪਲਾਂ ਪਈਆਂ। ਸਾਡੇ ਕੋਲੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪਿਆ ਹੈ, ਸਾਡੇ ਕੋਲੇ ਰਿਸ਼ੀਆਂ ਮੁਨੀਆਂ ਦੇ ਵੇਦ, ਕੁਰਾਨ, ਵੇਦ ਗ੍ਰੰਥ ਪਏ ਨੇ। ਸਾਡੇ ਕੋਲੇ ਸਿੱਖਣ ਨੂੰ ਬਹੁਤ ਕੁਝ ਹੈ। ਖਜ਼ਾਨਾ ਸਾਡੇ ਕੋਲੇ ਬੜਾ ਵੱਡਾ ਹੈ, ਪੂਰੀ ਦੁਨੀਆ ਕੋਲੇ ਇੰਦਾ ਦਾ ਖਜ਼ਾਨਾ ਸ਼ਬਦਾਂ ਦਾ ਹੋਵੇ ਭਾਵੇਂ ਭਾਵੇਂ ਸਾਨੂੰ ਸਾਡੇ ਜਿਹੜੇ ਰੋਲ ਮਾਡਲ ਨੇ ਉਹਨਾਂ ਦਾ ਹੋਵੇ। ਸੋ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਕਿਹਾ, इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरजमी को महबूब बना लिया जाए।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪਹਿਲਗਾਮ ਹਮਲੇ ਤੋਂ ਬਾਅਦ ਪਾਕ ਤੇ ਭਾਰਤ ਦਾ ਐਕਸ਼ਨ ਲਗਾਤਾਰ ਜਾਰੀ ਹੈ। ਪਾਕਿਸਤਾਨ ਦੇ ਖਿਲਾਫ ਭਾਰਤ ਦੀ ਡਿਜੀਟਲ ਸਟ੍ਰਾਈਕ ਵੀ ਜਾਰੀ ਹੈ। ਭਾਰਤ ਦੇ ਵਿੱਚ ਪਾਕਿਸਤਾਨੀ ਪੀਐਮ ਦਾ YouTube channel block ਕਰ ਦਿੱਤਾ ਗਿਆ। ਭਾਰਤ ਸਰਕਾਰ ਨੇ ਸ਼ਾਹਬਾਜ਼ ਸ਼ਰੀਫ ਦਾ ਚੈਨਲ ਬਲੌਕ ਕਰ ਦਿੱਤਾ ਹੈ। ਕਈ ਪਾਕਿਸਤਾਨੀ ਖਿਡਾਰੀਆਂ ਤੇ ਗਾਇਕਾਂ ਦੇ ਅਕਾਊਂਟ ਵੀ ਬਲੌਕ ਕੀਤੇ ਗਏ ਨੇ। ਸਿੰਗਰ ਆਤਿਫ ਅਸਲਮ ਦਾ ਇੰਸਟਾਗ੍ਰਾਮ ਵੀ ਬੈਨ ਕਰ ਦਿੱਤਾ ਗਿਆ। ਚਾਰ ਪਾਕ ਕ੍ਰਿਕਟਰਸ ਦੇ ਇੰਸਟਾਗ੍ਰਾਮ ਅਕਾਊਂਟ ਵੀ ਬੰਦ ਕਰ ਦਿੱਤੇ ਗਏ ਨੇ। ਕ੍ਰਿਕਟਰ ਬਾਬਰ ਆਜ਼ਮ, ਹਾਰਿਸ ਰਊਫ ਦਾ ਇੰਸਟਾਗ੍ਰਾਮ ਅਕਾਊਂਟ ਬੰਦ ਕੀਤਾ ਗਿਆ। ਕ੍ਰਿਕਟਰ ਮੁਹੰਮਦ ਰਿਜ਼ਵਾਨ ਤੇ ਸ਼ਾਹੀਨ ਸ਼ਾਹੀਨ ਅਫਰੀਦੀ ਦਾ ਇੰਸਟਾ ਅਕਾਊਂਟ ਵੀ ਬੈਨ ਕਰ ਦਿੱਤਾ ਗਿਆ। ਤਾਂ ਡਿਜੀਟਲ ਸਟ੍ਰਾਈਕ ਲਗਾਤਾਰ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਕੀਤੀ ਜਾ ਰਹੀ ਹੈ। ਵੱਡੇ ਫੈਸਲੇ ਲਏ ਜਾ ਰਹੇ ਨੇ, ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ। ਇਸ ਦੇ ਵਿਚਾਲੇ ਭਾਰਤ ਦੇ ਵਿੱਚ ਪਾਕਿਸਤਾਨੀ ਪੀਐਮ ਦਾ YouTube channel block ਕੀਤਾ ਗਿਆ। ਭਾਰਤ ਸਰਕਾਰ ਨੇ ਸ਼ਾਹਬਾਜ਼ ਸ਼ਰੀਫ ਦਾ ਚੈਨਲ ਬਲੌਕ ਕਰ ਦਿੱਤਾ ਹੈ। ਕਈ ਪਾਕਿਸਤਾਨੀ ਖਿਡਾਰੀਆਂ ਅਤੇ ਗਾਇਕਾਂ ਦੇ ਅਕਾਊਂਟ ਵੀ ਭਾਰਤ ਦੇ ਵਿੱਚ ਬਲੌਕ ਕੀਤੇ ਗਏ ਨੇ। ਉਧਰ ਪਾਕਿਸਤਾਨ ਪੀਪਲਜ਼ ਪਾਰਟੀ ਦੇ ਨੇਤਾ ਬਿਲਾਵਲ ਭੁੱਟੋ ਨੇ ਫਿਰ ਜੰਗ ਦੀ ਗਿੱਦੜ ਧਮਕੀ ਦਿੱਤੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਸਿੰਧੂ ਨਦੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਬਿਲਾਵਲ ਭੁੱਟੋ ਦੇ ਵੱਲੋਂ ਜੋ ਕਿ ਇਹ ਜ਼ਹਿਰ ਉਗਲਿਆ ਜਾ ਰਿਹਾ। ਬਿਲਾਵਲ ਭੁੱਟੋ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਸਿੰਧੂ ਨਦੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਆ ਸਿੰਧ ਤੇ ਹਮਲਾ ਹੋਇਆ ਤਾਂ ਪਾਣੀ ਵਗੇਗਾ ਜਾਂ ਉਹਨਾਂ ਦਾ ਖੂਨ। ਇੱਕ ਗਿੱਦੜ ਧਮਕੀ ਇੱਕ ਵਾਰ ਫਿਰ ਬਿਲਾਵਲ ਭੁੱਟੋ ਦਿੰਦਾ ਹੋਇਆ ਨਜ਼ਰ ਆਇਆ। ਸਿੰਧੂ ਨਦੀ ਦੇ ਮੁੱਦੇ ਤੇ ਅਸੀਂ ਹਰ ਹੱਦ ਤੱਕ ਜਾਵਾਂਗੇ। ਬਿਲਾਵਲ ਭੁੱਟੋ ਨੇ ਵੀ ਕਿਹਾ ਕਿ ਸਿੰਧੂ ਨਦੀ ਦੇ ਮੁੱਦੇ ਤੇ ਅਸੀਂ ਹਰ ਹੱਦ ਤੱਕ ਜਾਵਾਂਗੇ। ਇਸ ਤਰੀਕੇ ਦੇ ਨਾਲ ਪਹਿਲਾਂ ਵੀ ਬਿਲਾਵਲ ਭੁੱਟੋ ਦੇ ਵੱਲੋਂ ਜ਼ਹਿਰ ਉਗਲ ਗਿਆ ਉਗਲਿਆ ਗਿਆ, ਇਸ ਤਰੀਕੇ ਦੇ ਬਿਆਨ ਦਿੱਤੇ ਗਏ ਨੇ ਤੇ ਇੱਕ ਵਾਰ ਫਿਰ ਜੰਗ ਦੀ ਗਿੱਦੜ ਧਮਕੀ ਉਸ ਦੇ ਵੱਲੋਂ ਦਿੱਤੀ ਜਾਂਦੀ ਹੈ। ਬਿਲਾਵਲ ਭੁੱਟੋ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਸਿੰਧੂ ਨਦੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਸਿੰਧ ਤੇ ਹਮਲਾ ਹੋਇਆ ਤਾਂ ਪਾਣੀ ਵਗੇਗਾ ਜਾਂ ਉਹਨਾਂ ਦਾ ਖੂਨ। ਉੱਥੇ ਬਿਲਾਵਲ ਭੁੱਟੋ ਦੇ ਵੱਲੋਂ ਜ਼ਹਿਰ ਉਗਲਦੇ ਹੋਏ ਕਿਹਾ ਗਿਆ ਕਿ ਸਿੰਧੂ ਨਦੀ ਦੇ ਮੁੱਦੇ ਤੇ ਅਸੀਂ ਹਰ ਹੱਦ ਤੱਕ ਜਾਵਾਂਗੇ। ਪਾਕਿਸਤਾਨੀ ਆਰਮੀ ਚੀਫ ਆਸਿਮ ਮੁਨੀਰ ਨੇ ਭਾਰਤ ਦੇ ਖਿਲਾਫ ਜ਼ਹਿਰ ਉਗਲਿਆ। ਸਾਡੀ ਅਖੰਡਤਾ ਤੇ ਗੱਲ ਆਈ ਤਾਂ ਜਵਾਬ ਦੇਵਾਂਗੇ। ਆਸਿਮ ਦੇ ਵੱਲੋਂ ਜ਼ਹਿਰ ਉਗਲਦੇ ਹੋਏ ਕਿਹਾ ਗਿਆ ਕਿ ਸਾਡੀ ਅਖੰਡਤਾ ਤੇ ਗੱਲ ਆਈ ਤਾਂ ਜਵਾਬ ਦੇਵਾਂਗੇ। ਪਾਕ ਫੌਜ ਹਰ ਮੋਰਚੇ ਤੇ ਜੰਗ ਦੇ ਲਈ ਤਿਆਰ ਹੈ। ਪਾਕਿਸਤਾਨ ਨੂੰ ਅਸਥਿਰ ਕਰਨਾ ਚਾਹੁੰਦਾ ਹੈ ਭਾਰਤ। ਪਾਣੀ ਰੋਕਿਆ ਤਾਂ ਚੌਵੀ ਕਰੋੜ ਲੋਕਾਂ ਦੀ ਜ਼ਿੰਦਗੀ ਤੇ ਖਤਰਾ ਹੈ। ਤਾਂ ਇਸ ਤਰੀਕੇ ਦੇ ਨਾਲ ਜ਼ਹਿਰ ਉਗਲਿਆ ਜਾ ਰਿਹਾ, ਕਿਉਂਕਿ ਸਾਫ਼ ਤੌਰ ਤੇ ਬੁਖਲਾਹਟ ਵੀ ਕਹੀ ਜਾ ਸਕਦੀ ਹੈ, ਜਿਵੇਂ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਡਿਜੀਟਲ ਸਟ੍ਰਾਈਕ ਕੀਤੀ ਜਾ ਰਹੀ ਹੈ, ਕਈ ਵੱਡੇ ਫੈਸਲੇ ਲਏ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਪਾਕਿਸਤਾਨੀ ਆਰਮੀ ਚੀਫ ਆਸਿਮ ਮੁਨੀਰ ਵੀ ਬੁਖਲਾਇਆ ਹੋਇਆ ਜੋ ਕਿ ਨਜ਼ਰ ਆ ਰਿਹਾ। ਉਹਨਾਂ ਦੇ ਬਿਆਨ ਤੋਂ ਹੀ ਸਮਝਿਆ ਜਾ ਸਕਦਾ, ਜਿਸ ਦਾ ਕਹਿਣਾ ਹੈ ਕਿ ਸਾਡੀ ਅਖੰਡਤਾ ਤੇ ਗੱਲ ਆਈ ਤਾਂ ਜਵਾਬ ਦੇਵਾਂਗੇ। ਪਾਕ ਫੌਜ ਹਰ ਮੋਰਚੇ ਤੇ ਜੰਗ ਦੇ ਲਈ ਤਿਆਰ ਹੈ। ਆਸਿਮ ਨੇ ਕਿਹਾ ਕਿ ਪਾਕਿਸਤਾਨ ਨੂੰ ਅਸਥਿਰ ਕਰਨਾ ਚਾਹੁੰਦਾ ਹੈ ਭਾਰਤ। ਪਾਣੀ ਰੋਕਿਆ ਤਾਂ ਚੌਵੀ ਕਰੋੜ ਲੋਕਾਂ ਦੀ ਜ਼ਿੰਦਗੀ ਤੇ ਖਤਰਾ ਹੋਵੇਗਾ। ਤਾਂ ਇਸ ਤਰੀਕੇ ਦਾ ਬਿਆਨ ਪਾਕਿਸਤਾਨੀ ਆਰਮੀ ਚੀਫ ਆਸਿਮ ਮੁਨੀਰ ਦੇ ਵੱਲੋਂ ਦਿੱਤਾ ਗਿਆ।
ਪਹਿਲਗਾਮ ਹਮਲੇ ਤੇ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਰੋਸ ਪਾਇਆ ਜਾ ਰਿਹਾ। ਬਰਲਿਨ ਦੇ ਵਿੱਚ ਪਹਿਲਗਾਮ ਹਮਲੇ ਦਾ ਵਿਰੋਧ ਕੀਤਾ ਗਿਆ। ਭਾਰਤੀ ਪ੍ਰਵਾਸੀਆਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਬ੍ਰਾਂਡੇਨਬਰਗ ਗੇਟ ਦੇ ਨੇੜੇ ਲੋਕਾਂ ਨੇ ਮਾਰਚ ਕੱਢਿਆ। ਪ੍ਰਦਰਸ਼ਨ ਦੇ ਦੌਰਾਨ ਵੰਦੇ ਮਾਤਰਮ ਦੇ ਇਸ ਦੌਰਾਨ ਨਾਅਰੇ ਵੀ ਲਗਾਏ ਗਏ, ਕਿਉਂਕਿ ਇਸ ਤੋਂ ਪਹਿਲਾਂ ਆ ਹੋਰਨਾਂ ਕਈ ਦੇਸ਼ਾਂ ਦੇ ਵਿੱਚ ਹੀ ਭਾਰਤੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਰੋਸ ਮਾਰਚ ਕੱਢੇ ਗਏ। ਆ ਪਹਿਲਗਾਮ ਹਮਲੇ ਦਾ ਸਖਤ ਵਿਰੋਧ ਕੀਤਾ ਗਿਆ ਤੇ ਇਸ ਦੇ ਵਿਚਾਲੇ ਬਰਲਿਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਹਿਲਗਾਮ ਹਮਲੇ ਦਾ ਵਿਰੋਧ ਕੀਤਾ ਗਿਆ। ਭਾਰਤੀ ਪ੍ਰਵਾਸੀਆਂ ਨੇ ਇਸ ਦੌਰਾਨ ਰੋਸ ਪ੍ਰਦਰਸ਼ਨ ਕੱਢਿਆ। ਬ੍ਰਾਂਡੇਨਬਰਗ ਗੇਟ ਦੇ ਨੇੜੇ ਲੋਕਾਂ ਦੇ ਵੱਲੋਂ ਮਾਰਚ ਕੱਢਿਆ ਗਿਆ। ਤੁਹਾਨੂੰ ਮਾਰਚ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹੱਥਾਂ ਦੇ ਵਿੱਚ ਵੱਖ-ਵੱਖ ਸਲੋਗਨ, ਵੱਖ-ਵੱਖ ਤਖਤੀਆਂ ਫੜੀਆਂ ਹੋਈਆਂ ਨੇ, ਹੱਥਾਂ ਦੇ ਵਿੱਚ ਤਿਰੰਗਾ ਨਜ਼ਰ ਆ ਰਿਹਾ ਤੇ ਪ੍ਰਦਰਸ਼ਨ ਦੇ ਦੌਰਾਨ ਵੰਦੇ ਮਾਤਰਮ ਦੇ ਨਾਅਰੇ ਵੀ ਲਗਾਏ ਗਏ। ਜਿਸ ਤਰੀਕੇ ਦੇ ਨਾਲ ਬਾਈ ਤਰੀਕ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਨਿਹੱਥੇ ਸੈਲਾਨੀਆਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਛੱਬੀ ਸੈਲਾਨੀ ਇਸ ਦੌਰਾਨ ਜਿਨ੍ਹਾਂ ਦੀ ਕਿ ਜਾਨ ਚਲੀ ਗਈ। ਉਸ ਤੋਂ ਬਾਅਦ ਜਿੱਥੇ ਕਿ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ, ਸਖਤ ਵਿਰੋਧ ਕੀਤਾ ਗਿਆ ਅੱਤਵਾਦੀ ਹਮਲੇ ਦਾ, ਤੇ ਉੱਥੇ ਵਿਦੇਸ਼ ਦੇ ਵਿੱਚ ਵੀ ਭਾਰਤੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਰੁਖ ਕਰਾਂਗੇ ਅਗਲੀ ਖਬਰ ਦਾ। ਅਦਾਕਾਰਾ ਅਵਨੀਤ ਕੌਰ ਦੀ ਤਸਵੀਰ ਲਾਈਕ ਕਰਨ ਤੇ ਵਿਰਾਟ ਕੋਹਲੀ ਟਰੋਲ ਹੋਏ ਨੇ। ਟਰੋਲ ਹੋਣ ਤੋਂ ਬਾਅਦ ਵਿਰਾਟ ਕੋਹਲੀ ਨੇ ਸਫਾਈ ਵੀ ਦਿੱਤੀ ਹੈ। ਸ਼ਾਇਦ ਗਲਤੀ ਦੇ ਨਾਲ ਰਿਐਕਸ਼ਨ ਗਿਆ ਹੈ। ਵਿਰਾਟ ਕੋਹਲੀ ਦੇ ਵੱਲੋਂ ਸਫਾਈ ਦੇ ਵਿੱਚ ਕਿਹਾ ਗਿਆ ਕਿ ਸ਼ਾਇਦ ਗਲਤੀ ਦੇ ਨਾਲ ਰਿਐਕਸ਼ਨ ਗਿਆ ਹੈ, ਇਸ ਪਿੱਛੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਰਾਦਾ ਨਹੀਂ ਸੀ। ਵਿਰਾਟ ਕੋਹਲੀ ਨੇ ਅਵਨੀਤ ਕੌਰ ਦੇ ਫੈਨ ਪੇਜ ਤੇ ਦਰਅਸਲ ਪਾਈ ਪੋਸਟ ਨੂੰ ਲਾਈਕ ਕੀਤਾ ਸੀ। ਉਸ ਤੋਂ ਬਾਅਦ ਜਦੋਂ ਵਿਰਾਟ ਕੋਹਲੀ ਟਰੋਲ ਹੁੰਦੇ ਨੇ, ਟਰੋਲ ਹੋਣ ਦੇ ਬਾਅਦ ਵਿਰਾਟ ਕੋਹਲੀ ਦੇ ਵੱਲੋਂ ਸਫਾਈ ਦਿੱਤੀ ਜਾਂਦੀ ਹੈ। ਸਫਾਈ ਦੇ ਵਿੱਚ ਕਿਹਾ ਜਾਂਦਾ ਹੈ ਕਿ ਸ਼ਾਇਦ ਗਲਤੀ ਨਾਲ ਰਿਐਕਸ਼ਨ ਚਲਾ ਗਿਆ, ਇਸ ਪਿੱਛੇ ਕਿਸੇ ਵੀ ਤਰ੍ਹਾਂ ਦਾ ਕੋਈ ਇਰਾਦਾ ਨਹੀਂ ਸੀ। ਜੋ ਆਪਣੀ ਸਫਾਈ ਦੇ ਵਿੱਚ ਵਿਰਾਟ ਕੋਹਲੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਵਿਰਾਟ ਕੋਹਲੀ ਨੇ ਦਰਅਸਲ ਅਵਨੀਤ ਕੌਰ ਦੇ ਫੈਨ ਪੇਜ ਤੇ ਪਾਈ ਪੋਸਟ ਨੂੰ ਲਾਈਕ ਕੀਤਾ ਸੀ। ਉਸ ਪੋਸਟ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਪੋਸਟ ਤੇ ਲਾਈਕ ਕੀਤਾ ਜਾਂਦਾ ਹੈ ਵਿਰਾਟ ਕੋਹਲੀ ਦੇ ਵੱਲੋਂ। ਜਦੋਂ ਟਰੋਲ ਹੁੰਦੇ ਨੇ, ਅਲੱਗ-ਅਲੱਗ ਤਰੀਕੇ ਦੇ ਲੋਕਾਂ ਦੇ ਵੱਲੋਂ ਕਮੈਂਟ ਕੀਤੇ ਜਾਂਦੇ, ਤੇ ਉਸ ਤੋਂ ਬਾਅਦ ਵਿਰਾਟ ਕੋਹਲੀ ਦੇ ਵੱਲੋਂ ਆਪਣੀ ਸਫਾਈ ਦੇ ਵਿੱਚ ਕਿਹਾ ਜਾਂਦਾ ਹੈ ਕਿ ਸ਼ਾਇਦ ਗਲਤੀ ਦੇ ਨਾਲ ਰਿਐਕਸ਼ਨ ਚਲਾ ਗਿਆ, ਇਸ ਪਿੱਛੇ ਕਿਸੇ ਵੀ ਤਰ੍ਹਾਂ ਦਾ ਕੋਈ ਇਰਾਦਾ ਉਹਨਾਂ ਦਾ ਨਹੀਂ ਸੀ।